ਪੰਜਾਬ ਦੀ ਕਿਸੇ ਲੜਕੀ ਤੇ ਜਾਂ ਕਿਸੇ ਵੀ ਲੜਕੀ ਦੇ ਉੱਤੇ ਫਿਜ਼ੀਕਲੀ ਕੋਈ ਐਕਸਪਲੋਇਟ ਕਰਦਾ ਜਾਂ ਵਾਇਲੈਂਸ ਕਰਦਾ ਉਹਦੇ ਉੱਤੇ, ਜੇ ਤਾਂ ਉਹ ਪ੍ਰਵਾਸੀ ਹੈ ਫਿਰ ਉਹਨੂੰ ਕੁੱਟ ਦੇਣਾ ਚਾਹੀਦਾ ਪਬਲਿਕਲੀ ਸੋਸ਼ਲ ਮੀਡੀਆ ਤੇ, ਤੇ ਜੇ ਉਹ ਪੰਜਾਬੀ ਹੈ ਫਿਰ ਉਹਨੂੰ ਛੱਡ ਦੇਣਾ ਚਾਹੀਦਾ, ਫਿਰ ਉਹਦਾ ਕ੍ਰਾਈਮ ਘਟ ਜਾਏਗਾ। ਜਾਂ ਇਹਦੇ ਬਿਲਕੁਲ ਆਪੋਜ਼ਿਟ ਕੁੜੀ ਪ੍ਰਵਾਸੀ ਹੋਵੇ, ਜ਼ੁਲਮ ਕਰਨ ਵਾਲਾ ਉਹਦੇ ਤੇ ਧੱਕਾ ਕਰਨ ਵਾਲਾ, ਹੱਥ ਚੱਕਣ ਵਾਲਾ ਪੰਜਾਬੀ ਹੋਵੇ, ਫਿਰ ਕੀ ਉਹਦੇ ਲਈ ਕੋਈ ਅਲੱਗ ਸਲੂਕ ਹੋਣਾ ਚਾਹੀਦਾ? ਇਹਦਾ ਮਤਲਬ ਅਸੀਂ ਗੱਲ ਕਨਵੇ ਕਿਵੇਂ ਕਰਨੀ ਸੁਸਾਇਟੀ ਦੀ, ਸਾਨੂੰ ਸਮਝ ਹੀ ਨਹੀਂ ਆ ਰਹੀ।
ਇਹਨੇ ਪੰਜਾਬੀ ਕੁੜੀ ਕੰਮ ਕਰਦੀ, ਉਹਦੇ ਜੂੜੇ ਤੋਂ ਫੜਿਆ। ਇਹਨਾਂ ਨੂੰ ਇਹ ਕਿਹਨੇ ਹੱਕ ਦਿੱਤਾ, ਮੈਨੂੰ ਦੱਸੋ ਇਹ ਗੱਲ ਪਹਿਲਾਂ। ਮੁੜ ਕੇ ਕਹਿੰਦੇ ਸਿੰਘ ਸਿੰਘ।
ਜੇ ਤਾਂ ਤੁਹਾਡਾ ਕੰਸਰਨ ਇਹ ਸ਼ੇਅਰ ਹੋ ਰਿਹਾ ਵੀ ਕੁੜੀ ਨਾਲ ਧੱਕਾ ਹੋਇਆ ਸੀ, ਇਹਦੀ ਜਗ੍ਹਾ ਤੇ ਕੋਈ ਵੀ ਹੁੰਦਾ ਉਹਦੇ ਨਾਲ ਇਹੀ ਹੋਣਾ ਚਾਹੀਦਾ ਸੀ, ਫਿਰ ਤੁਸੀਂ ਠੀਕ ਹੋ। ਤੇ ਜੇ ਤੁਹਾਡਾ ਮੈਸੇਜ ਉਲਟਾ ਇਹ ਕਨਵੇ ਹੋ ਰਿਹਾ ਵੀ ਹੋਰ ਕੋਈ ਕਰਦਾ ਕੋਈ ਗੱਲ ਨਹੀਂ, ਭਈਏ ਨੇ ਕੀਤਾ ਇਸ ਕਰਕੇ ਇਹਦੇ ਪਬਲਿਕਲੀ ਜੁੱਤੀਆਂ ਮਾਰਨੀਆਂ ਚਾਹੀਦੀਆਂ, ਉਹਨੂੰ ਵੀਡੀਓ ਵੀ ਵਾਇਰਲ ਕਰਨੀ ਚਾਹੀਦੀ ਹੈ, ਫਿਰ ਮੈਨੂੰ ਲੱਗਦਾ ਇਹਦੇ ਤੇ ਰੀਥਿੰਕ ਕਰਨ ਦੀ ਲੋੜ ਹੈ। ਜੇ ਕੋਈ ਵਲਗੈਰਿਟੀ ਸੋਸ਼ਲ ਮੀਡੀਆ ਤੇ ਫੈਲਾ ਰਿਹਾ, ਉਹਨੂੰ ਤਾਂ ਉਹਦਾ ਟੱਬਰ ਵੀ ਮੂੰਹ ਨਹੀਂ ਲਾਊਗਾ ਪੰਜਾਬ 'ਚ। ਪੰਜਾਬ ਦੇ ਲੋਕ ਇੰਨੇ ਸਿੰਸੀਅਰ ਨੇ ਇਸ ਮਾਮਲੇ 'ਚ, ਆਪਣੀ ਇੱਜ਼ਤ ਨੂੰ ਲੈ ਕੇ, ਆਪਣੀ ਇਮੇਜ ਨੂੰ ਲੈ ਕੇ, ਇੱਥੋਂ ਦੀ ਕਲਚਰ ਨੂੰ ਲੈ ਕੇ। ਤੇ ਹੋ ਇਹ ਰਿਹਾ ਵੀ ਸਭ ਤੋਂ ਜ਼ਿਆਦਾ ਸੋਸ਼ਲ ਮੀਡੀਆ ਨੂੰ ਇਨਫਲੂਐਂਸ ਹੁਣ ਉਹੀ ਲੋਕ ਕਰ ਰਹੇ ਨੇ ਜਿਹੜੇ ਵਲਗੈਰਿਟੀ ਫੈਲਾ ਰਹੇ।
ਵੱਡੇ ਵੀ ਠੁੱਕ ਠੁੱਕ ਕੇ ਹੋਏ ਪਰੇਸ਼ਾਨ, ਉਹ ਨਹੀਂ ਪਤੰਦਰਾ ਗੱਡੀ ਤੁਹਾਡੇ ਕੋਲੋਂ ਨਹੀਂ ਫਟਣੀ, ਨਹੀਂ ਫਟਣੀ, ਨਹੀਂ ਫਟਣੀ। ਉਹ ਭਰਾਵਾ, BBM ਜਿੰਨਾ
ਬੜੀ ਹੈਰਾਨੀ ਦੀ ਗੱਲ ਆ, ਚੰਗੇ ਚੰਗੇ ਬਿਜ਼ਨਸਮੈਨ ਉਹਨਾਂ ਨੂੰ ਇਨਵਾਈਟ ਕਰ ਰਹੇ ਨੇ ਵੀ ਤੁਸੀਂ ਆ ਕੇ ਸਾਡੀ ਐਡ ਕਰੋ ਔਰ ਵਲਗਰ ਤਰੀਕੇ ਨਾਲ ਕਰੋ ਤਾਂ ਕਿ ਕਿਸੇ ਨਾ ਕਿਸੇ ਤਰੀਕੇ ਸਾਡਾ ਪ੍ਰੋਡਕਟ ਜਾਂ ਸਾਡਾ ਦੁਕਾਨ ਦਾ ਨਾਮ, ਸਾਡਾ ਰੈਸਟੋਰੈਂਟ, ਸਾਡਾ ਬਿਜ਼ਨਸ ਪ੍ਰਮੋਟ ਹੋ ਸਕੇ। ਇਹਦੇ ਨਾਲੋਂ ਚੰਗਾ ਤਾਂ ਤੁਸੀਂ ਆਪ ਹੀ ਕੱਪੜੇ ਲਾਹ ਦਿਓ ਸੋਸ਼ਲ ਮੀਡੀਆ ਤੇ, ਨੰਗੇ ਹੋ ਕੇ ਕਹੋ ਵੀ ਭਾਈ ਮੇਰੀ ਦੁਕਾਨ ਤੋਂ ਆ ਕੇ ਚੀਜ਼ ਲੈ ਲਓ, ਹਨਾ? ਤਾਂ ਇਨਡਾਇਰੈਕਟ ਜਿਹੜੀ ਵਲਗੈਰਿਟੀ ਇਹ ਜਾ ਰਹੀ ਹੈ, ਇਹ ਹੋਰ ਸਾਲ 2 ਸਾਲ ਹੈ, ਵੈਸੇ ਤਾਂ ਕਾਫੀ ਹੱਦ ਤੱਕ ਹੋ ਗਈ ਹੈ, ਪਰ ਜੋ ਹਾਲਾਤ ਵੈਬ ਸੀਰੀਜ਼ ਦੇ ਬਣ ਗਏ ਨੇ, ਸੋਸ਼ਲ ਮੀਡੀਆ ਇਨਫਲੂਐਂਸਰ ਨੇ ਐਡਵਰਟਾਈਜ਼ਮੈਂਟ ਨੂੰ ਉਸ ਵੈਬ ਸੀਰੀਜ਼ ਦੇ ਲੈਵਲ ਤੱਕ ਲੈ ਜਾਣਾ।
ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰੀ ਜੋ ਕੁਝ ਕਰ ਰਹੇ ਨੇ, ਉਹ ਠੀਕ ਕਰ ਰਹੇ ਨੇ ਤੁਹਾਡੇ ਹਿਸਾਬ ਨਾਲ?
ਇਹ ਦੇਖੋ, ਕਿਸੇ ਨਾ ਕਿਸੇ ਨੂੰ ਤਾਂ ਆਵਾਜ਼ ਚੱਕਣੀ ਪਏਗੀ। ਮਤਲਬ ਇਹ ਇੱਕ ਐਂਗਲ ਹੋ ਸਕਦਾ ਵੀ ਤੁਸੀਂ ਇੱਕ ਇੱਕ ਬੰਦੇ ਨੂੰ ਸਪੈਸੀਫਿਕਲੀ ਫੜ ਕੇ ਉਹਨੂੰ ਸਮਝਾ ਲਓ, ਐਗਜ਼ਾਮਪਲ ਸੈੱਟ ਕਰ ਲਓ। ਅਸਲ 'ਚ ਐਗਜ਼ਾਮਪਲ ਸੈੱਟ ਕਰਨ ਦੀ ਤਾਂ ਇਹੀ ਲੋੜ ਆ ਨਾ ਵੀ ਜਿਹੜੇ ਬੰਦੇ ਇਸ ਫੀਲਡ ਦੇ ਵਿੱਚ ਆਉਣਗੇ ਔਰ ਐਸ ਘਟੀਆ ਤਰੀਕੇ ਨਾਲ ਪਪੂਲਰ ਹੋਣ ਦੀ ਕੋਸ਼ਿਸ਼ ਕਰਨਗੇ, ਉਹ ਸੁਸਾਇਟੀ ਚੋਂ ਆਈਸੋਲੇਟ ਕੀਤੇ ਜਾਣਗੇ, ਈਵਨ ਫੈਮਿਲੀ ਚੋਂ ਵੀ ਆਈਸੋਲੇਟ ਕੀਤੇ
ਥੱਕ ਥੱਕ ਕੇ ਪਸੀਨੋ ਪਸੀਨੀ ਕਾਹਦੇ ਨਾਲ ਹੋ ਜਾਂਦਾ? ਕੰਮ ਕਰਕੇ। ਕਿਹੜਾ ਕੰਮ? ਅੱਛਾ, ਇਹ ਜਿਮ ਦੀ ਗੱਲ ਆ? ਪਹਿਲੇ ਦੀ ਛੱਡੋ, ਇਹਦੀ ਜਵਾਬ ਦਿਓ, ਇਹ ਤੁਹਾਡੀ ਵੀਡੀਓ।
ਮੈਨੂੰ ਇੰਨੀ ਗੱਲ ਦਾ ਨਹੀਂ ਨਾ ਪਤਾ ਹੈਗਾ ਜਿੱਦਾਂ ਤੁਹਾਨੂੰ ਕਹਿੰਦੇ।
ਅੱਛਾ, ਨਾਰਮਲ।
ਨਿਹੰਗ ਸਿੰਘਾਂ ਦੇ ਨਾਂ ਦੇ ਉੱਤੇ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਜਿਹੜੀਆਂ ਨਸਲੀ ਹਿੰਸਾ ਵਧਾਉਣ ਵਾਲੀਆਂ, ਜਿਨ੍ਹਾਂ ਦਾ ਅਸੀਂ ਸਮਰਥਨ ਨਹੀਂ ਕਰ ਸਕਦੇ, ਹਨਾ? ਮਤਲਬ ਅਸੀਂ ਰੈਂਡਮਲੀ ਜਦੋਂ ਇੰਨੀ ਕੁ ਹੇਟ ਸਪੀਚ ਕਰ ਜਾਂਦੇ ਹਾਂ ਔਰ ਇਹੋ ਜਿਹੇ ਤਰੀਕੇ ਅਪਣਾ ਜਾਂਦੇ ਹਾਂ ਜਿਹੜੇ ਐਂ ਲੱਗ ਰਿਹਾ ਹੁੰਦਾ ਵੀ ਇਹਦੇ ਪਿੱਛੇ ਵੀ ਪਪੂਲੈਰਿਟੀ ਕੋਈ ਲੱਭ ਰਿਹਾ।
ਮੇਰੀ ਭੈਣ ਦੱਸ, ਪੈਰੀਂ ਹੱਥ ਮੱਥਾ।
ऐसे दोनों पैरों पे रोको, दोनों पैरों पे टेको।
ਜਦੋਂ ਵੀ ਤੁਸੀਂ ਕਿਸੇ ਇਹੋ ਜਿਹੇ ਬੰਦੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹੋ, ਉਹ ਆਪਣੇ ਤੋਂ ਵੱਧ ਵਲਗਰ ਦੀ ਐਗਜ਼ਾਮਪਲ ਦੇ ਦਿੰਦਾ। ਤੁਸੀਂ ਫਿਲਮ ਦੇਖ ਲਓ ਜੀ, ਤੁਸੀਂ ਵੈਬ ਸੀਰੀਜ਼ ਦੇਖ ਲਓ ਜੀ, ਤੁਸੀਂ YouTube ਦੇਖ ਲਓ, ਤੁਸੀਂ Facebook ਦੇਖ ਲਓ, ਉਹ ਇੱਕ ਰਿਐਲਿਟੀ ਹੈਗੀ ਹੈ।
ਹੁਣ ਜਿਸ ਤਰੀਕੇ ਦੇ ਨਾਲ ਕੰਟੈਂਟ ਜਿਹੜਾ ਹੈਗਾ ਪਰੋਸਿਆ ਜਾ ਰਿਹਾ ਹੈ, ਵਲਗਰ ਕੰਟੈਂਟ ਪਰੋਸਿਆ ਜਾ ਰਿਹਾ ਹੈ ਸੋਸ਼ਲ ਮੀਡੀਆ ਦੇ ਉੱਪਰ ਸਾਰਾ, ਤੁਸੀਂ ਕਿਵੇਂ ਦੇਖਦੇ ਹੋ, ਇੰਪੈਕਟ ਕਿਵੇਂ ਦੇਖਦੇ ਹੋ ਪੰਜਾਬ ਦੇ ਯੂਥ ਦੇ?
ਦੇਖੋ, ਇੱਕ ਤਾਂ ਇਹ ਸਮੱਸਿਆ ਇਕੱਲੇ ਪੰਜਾਬ ਦੀ ਹੈ ਨਹੀਂ, ਇਹ ਸਮੱਸਿਆ ਵਰਲਡ ਵਾਈਡ ਹੈ। ਔਰ ਅੱਜ ਇਹ ਹੈ ਹਾਲਾਤ ਵੀ ਐਵਰੇਜ ਸਾਡੇ 2.5 ਤੋਂ 3 ਸਾਲ ਦਾ ਬੱਚਾ ਜਦੋਂ ਉਹ ਪਲੇਵੇ 'ਚ ਹੁੰਦਾ ਹੈ, ਤਾਂ ਉਸ ਤੋਂ ਪਹਿਲਾਂ ਵੀ ਸ਼ਾਇਦ ਮਤਲਬ ਮੋਬਾਈਲ 2 ਸਾਲ ਦੇ ਬੱਚੇ ਦੇ ਹੱਥ 'ਚ ਆ ਰਿਹਾ, YouTube ਦੇ ਰੂਪ ਦੇ ਵਿੱਚ, ਗੇਮਸ ਦੇ ਰੂਪ ਦੇ ਵਿੱਚ। ਮੋਬਾਈਲ ਖੋਲ੍ਹਦਿਆਂ ਕੋਈ ਇਹੋ ਜਿਹੀ ਐਪ ਨਹੀਂ ਹੈ ਜਿਹਦੇ ਵਿੱਚ ਕੋਈ ਇਹੋ ਜਿਹੀ ਐਡ ਸਪੈਸੀਫਿਕਲੀ ਨਹੀਂ ਆਉਂਦੀ ਜਿਹੜੀ ਕੋਈ 18 ਸਾਲ ਦਾ ਜਿਹੜਾ ਬੱਚਾ ਵੀ ਅੱਜ ਤੋਂ 20 ਸਾਲ ਪਹਿਲਾਂ ਸ਼ਾਇਦ ਉਹਨੂੰ ਦੇਖਣ ਨੂੰ ਨਹੀਂ ਕਦੀ ਮਿਲਦੀ ਹੁੰਦੀ ਸੀ ਨਾ, ਜਾਂ ਜਿਹੜੀ ਤੁਸੀਂ ਕਹਿ ਸਕਦੇ ਹੋ ਵੀ 2 ਸਾਲ ਦੇ ਜਾਂ 2.5 ਸਾਲ ਦੇ ਬੱਚੇ ਦੇ ਅਪਰੋਚ ਤੱਕ ਉਹ ਚੀਜ਼ ਆ ਗਈ ਹੈ ਜਿਹੜੀ ਤੁਸੀਂ ਫੈਮਿਲੀ 'ਚ ਬੈਠ ਕੇ ਡਿਸਕਸ ਵੀ ਨਹੀਂ ਕਰ ਸਕਦੇ, ਠੀਕ ਹੈ। ਉਹੋ ਜਿਹੀਆਂ ਐਡਸ ਦੇ ਰੂਪ ਦੇ ਵਿੱਚ ਉਹ ਵਲਗੈਰਿਟੀ ਆਉਣੀ ਸ਼ੁਰੂ ਹੋ ਜਾਂਦੀ ਹੈ। ਇਹਦਾ ਕੋਈ ਇੱਕ ਐਂਗਲ ਨਹੀਂ ਹੈ ਕਿ ਤੁਹਾਨੂੰ ਐਂ ਲੱਗਦਾ ਹੁੰਦਾ ਵੀ ਸਪੈਸੀਫਿਕਲ ਆਹ ਬੰਦਾ ਵਲਗੈਰਿਟੀ ਫੈਲਾ ਰਿਹਾ ਹੈ ਨਾ, ਕੋਈ 2 4 5 ਨਾਂ ਲੈ ਕੇ, ਤਾਂ ਉਸ ਘੇਰੇ ਨੂੰ ਛੋਟਾ ਕਰਨ ਦੀ ਲੋੜ ਹੈ। ਹੱਲ ਇਹਦੇ ਮਲਟੀਪਲ ਨੇ। ਤੁਹਾਨੂੰ ਲੀਗਲ ਪੁਆਇੰਟ ਦੇ ਉੱਤੋਂ ਵੀ ਰਿਸਟ੍ਰਿਕਸ਼ਨਸ ਗਵਰਨਮੈਂਟ ਲੈਵਲ ਤੇ ਵੀ ਇਹਨਾਂ ਐਪਸ ਦੇ ਉੱਤੇ ਵਧਾਉਣੀਆਂ ਪੈਣਗੀਆਂ। ਉਹਦੇ ਲਈ ਬਕਾਇਦਾ ਸਾਨੂੰ ਇੱਕ ਲਾਅ ਚਾਹੀਦਾ। ਉਹ ਤਾਂ ਹੋਏਗਾ ਜੇ ਪੋਲੀਟੀਕਲ ਸਿਸਟਮ ਇਹਦੇ ਤੇ ਕੋਈ ਸਿੰਸੀਅਰ ਹੋਏਗਾ, ਸਿਸਟਮ ਸਿੰਸੀਅਰ ਹੋਏਗਾ। ਦੂਸਰਾ ਐਂਗਲ ਹੁੰਦਾ ਸੋਸ਼ਲ ਅਵੇਅਰਨੈਸ ਦਾ, ਔਰ ਉਹ ਸੋਸ਼ਲ ਅਵੇਅਰਨੈਸ ਦੇ ਵਿੱਚ ਜਿਹੜਾ ਲੋਅਰ ਲੈਵਲ ਤੇ ਸਕੂਲ ਲੈਵਲ ਤੋਂ ਐਜੂਕੇਸ਼ਨ ਦਾ ਪਾਰਟ ਬਣਾਉਣਾ ਪਏਗਾ ਤੁਹਾਨੂੰ, ਕਿਉਂਕਿ ਤੁਸੀਂ ਇਹ ਦੇਖੋ ਵੀ ਜਦੋਂ 5-7 ਸਾਲ ਦੇ ਬੱਚੇ ਦੇ ਫੋਨ ਤੱਕ ਪੌਰਨ ਪਹੁੰਚ ਰਹੀ ਹੈ, ਤਾਂ ਤੁਸੀਂ ਕਿਹੜੀ ਸਕੂਲ ਪੇਰੈਂਟਸ ਕਿੰਨਾ ਕੁ ਧਿਆਨ ਦੇ ਲੈਣਗੇ, ਹਨਾ? ਤੁਸੀਂ ਬੱਚੇ ਨੂੰ YouTube ਦਿੰਦੇ ਹੋ ਕਾਰਟੂਨ ਦੇਖਣ ਲਈ, ਪਰ ਅਗਲੇ 5 ਮਿੰਟ ਜਦੋਂ ਤੁਹਾਡਾ ਉਹਦੇ ਤੋਂ ਧਿਆਨ ਹਟਦਾ, ਕਿਉਂਕਿ ਤੁਸੀਂ ਫੋਨ ਦਿੰਦੇ ਹੀ ਉਦੋਂ ਆ ਜਦੋਂ ਤੁਹਾਨੂੰ ਕੋਲ ਬੱਚੇ ਨੂੰ ਦੇਣ ਨੂੰ ਟਾਈਮ ਨਹੀਂ ਹੁੰਦਾ। ਬੱਚੇ ਨੂੰ ਤੁਸੀਂ ਫੋਨ ਦੇ ਹਵਾਲੇ ਛੱਡ ਦਿੰਦੇ ਹੋ, ਤੁਸੀਂ ਕਿਚਨ ਚੋਂ ਜਾਂ ਤੁਸੀਂ ਆਪਣਾ ਕੰਮ ਕਰ ਰਹੇ ਹੋ, ਹਨਾ? ਤਾਂ ਉਸ ਅਗਲੇ 5 ਮਿੰਟ ਬਾਅਦ ਉਸ ਕਾਰਟੂਨ ਦੇ ਨਾਲ ਅੱਗੇ ਜੁੜਦਿਆਂ ਜੁੜਦਿਆਂ ਕਿਹੜੀ ਚੀਜ਼ ਉਹਦੇ ਸਾਹਮਣੇ ਆ ਜਾਣੀ ਆ। ਤੁਸੀਂ ਜਿੰਨਾ ਮਰਜ਼ੀ ਇਹਨਾਂ ਐਪਸ ਨੂੰ ਰਿਸਟ੍ਰਿਕਟ ਕਰ ਲਓ, ਕਿਉਂਕਿ ਉਹਦੇ 'ਚ ਅੱਗੇ ਤੋਂ ਅੱਗੇ ਆਉਣ ਵਾਲੀਆਂ ਐਡਸ, ਅੱਗੇ ਤੋਂ ਅੱਗੇ ਆਉਣ ਵਾਲੇ ਲਿੰਕਸ ਇੱਕ 3 ਸਾਲ ਦੇ ਬੱਚੇ ਨੂੰ ਵੀ ਪੌਰਨ ਸਾਈਟ ਤੱਕ ਲੈ ਕੇ ਜਾਣ ਦੀ ਉਹਦੇ 'ਚ ਪੋਸੀਬਿਲਿਟੀ ਹੁੰਦੀ ਹੈ। ਸੋ ਇਹਦਾ ਮਤਲਬ ਇਹ ਹੈ ਕਿ ਜਿਹੜੀ ਇੱਕ ਐਜੂਕੇਸ਼ਨ ਸਕੂਲ ਲੈਵਲ ਤੋਂ ਕਰਨ ਦੀ ਲੋੜ ਹੈ, ਔਰ ਦੂਜੀ ਗੱਲ ਹੈ ਵੀ ਉਹ ਬੰਦੇ ਆਈਸੋਲੇਟ ਕਰਨ ਦੀ ਲੋੜ ਹੈ। ਮਤਲਬ ਮੈਨੂੰ ਇਹ ਲੱਗਦਾ ਵੀ ਸਭ ਤੋਂ ਲੇਟ ਜੇ ਕੋਈ ਸੋਸ਼ਲ ਮੀਡੀਆ ਇਨਫਲੂਐਂਸਰ ਜਾਂ ਉਹੋ ਜਿਹੇ ਵਿਅਕਤੀ ਇਸ ਵਲਗੈਰਿਟੀ ਦੇ ਵਿੱਚ ਜੇ ਕੋਈ ਆਏ ਤੇ ਪੰਜਾਬ ਦੇ ਆਏ, ਕਿਉਂਕਿ ਐਂ ਲੱਗਦਾ ਹੁੰਦਾ ਸੀ ਵੀ ਪੰਜਾਬ 'ਚ ਇਹਦੀ ਕੋਈ ਸਪੇਸ ਨਹੀਂ ਹੈ ਹਨਾ, ਇੱਥੋਂ ਦੇ ਕਲਚਰ ਦੇ ਕਰਕੇ ਯਮੁਨਾ ਪਾਰ ਦਾ ਸਿਸਟਮ ਹੋਰ ਤਰ੍ਹਾਂ ਦਾ ਹੈ। ਇੱਥੇ ਦਾ ਐਂ ਲੱਗਦਾ ਹੁੰਦਾ ਸੀ ਵੀ ਇੱਥੇ ਦੇ ਐਥਿਕਸ ਸੋਸ਼ਲ ਮੋਰੈਲਿਟੀ, ਮਾਹੌਲ, ਧਾਰਮਿਕਤਾ, ਸਪਿਰਚੁਅਲਿਟੀ ਇੱਥੇ ਖੂੰਜੇ ਖੂੰਜੇ 'ਚ ਹੈਗੀ ਆ ਧਰਤੀ ਤੇ, ਤਾਂ ਇੱਥੇ ਇਹੋ ਜਿਹੇ ਬੰਦਿਆਂ ਨੂੰ ਸ਼ਾਇਦ ਸੁਸਾਇਟੀ ਦੇ ਵਿੱਚ ਸਰਵਾਈਵ ਕਰਨ ਦੀ ਸਪੇਸ ਨਹੀਂ ਮਿਲੂ, ਵੀ ਲੋਕ ਆਈਸੋਲੇਟ ਹੋ ਜਾਣਗੇ ਜੇ ਇਹੋ ਜਿਹੀ ਕੋਈ ਹਰਕਤ ਕਰਨਗੇ। ਹੋ ਇਹ ਰਿਹਾ ਵੀ ਐਕਸਪੈਕਟ ਇਹ ਕੀਤਾ ਜਾ ਰਿਹਾ ਸੀ ਵੀ ਜੇ ਕੋਈ ਵਲਗੈਰਿਟੀ ਸੋਸ਼ਲ ਮੀਡੀਆ ਤੇ ਫੈਲਾ ਰਿਹਾ, ਉਹਨੂੰ ਤਾਂ ਉਹਦਾ ਟੱਬਰ ਵੀ ਮੂੰਹ ਨਹੀਂ ਲਾਊਗਾ ਪੰਜਾਬ 'ਚ। ਵੀ ਪੰਜਾਬ ਦੇ ਲੋਕ ਇੰਨੇ ਸਿੰਸੀਅਰ ਨੇ ਇਸ ਮਾਮਲੇ 'ਚ, ਆਪਣੀ ਇੱਜ਼ਤ ਨੂੰ ਲੈ ਕੇ, ਆਪਣੀ ਇਮੇਜ ਨੂੰ ਲੈ ਕੇ, ਇੱਥੋਂ ਦੀ ਕਲਚਰ ਨੂੰ ਲੈ ਕੇ। ਤੇ ਹੋ ਇਹ ਰਿਹਾ ਵੀ ਸਭ ਤੋਂ ਜ਼ਿਆਦਾ ਸੋਸ਼ਲ ਮੀਡੀਆ ਨੂੰ ਇਨਫਲੂਐਂਸ ਹੁਣ ਉਹੀ ਲੋਕ ਕਰ ਰਹੇ ਨੇ ਜਿਹੜੇ ਵਲਗੈਰਿਟੀ ਫੈਲਾ ਰਹੇ। ਉਹਨਾਂ ਨੂੰ ਵੱਧ ਤੋਂ ਵੱਧ ਪ੍ਰਮੋਟ ਕੀਤਾ ਜਾ ਰਿਹਾ। ਔਰ ਮਤਲਬ ਬੜੀ ਹੈਰਾਨੀ ਦੀ ਗੱਲ ਆ, ਚੰਗੇ ਚੰਗੇ ਬਿਜ਼ਨਸਮੈਨ ਉਹਨਾਂ ਨੂੰ ਇਨਵਾਈਟ ਕਰ ਰਹੇ ਨੇ ਵੀ ਤੁਸੀਂ ਆ ਕੇ ਸਾਡੀ ਐਡ ਕਰੋ ਔਰ ਵਲਗਰ ਤਰੀਕੇ ਨਾਲ ਕਰੋ, ਤਾਂ ਕਿ ਕਿਸੇ ਨਾ ਕਿਸੇ ਤਰੀਕੇ ਸਾਡਾ ਪ੍ਰੋਡਕਟ ਜਾਂ ਸਾਡਾ ਦੁਕਾਨ ਦਾ ਨਾਮ, ਸਾਡਾ ਰੈਸਟੋਰੈਂਟ, ਸਾਡਾ ਬਿਜ਼ਨਸ ਪ੍ਰਮੋਟ ਹੋ ਸਕੇ। ਸੋ ਮਤਲਬ ਇਹਦੇ ਨਾਲੋਂ ਚੰਗਾ ਤਾਂ ਤੁਸੀਂ ਆਪ ਹੀ ਕੱਪੜੇ ਲਾਹ ਦਿਓ ਸੋਸ਼ਲ ਮੀਡੀਆ ਤੇ, ਨੰਗੇ ਹੋ ਕੇ ਕਹੋ ਵੀ ਭਾਈ ਮੇਰੀ ਦੁਕਾਨ ਤੋਂ ਆ ਕੇ ਚੀਜ਼ ਲੈ ਲੈ, ਹਨਾ? ਤਾਂ ਇਨਡਾਇਰੈਕਟ ਜਿਹੜੀ ਵਲਗੈਰਿਟੀ ਇਹ ਜਾ ਰਹੀ ਹੈ, ਇਹ ਹੋਰ ਸਾਲ 2 ਸਾਲ ਹੈ, ਵੈਸੇ ਤਾਂ ਕਾਫੀ ਹੱਦ ਤੱਕ ਹੋ ਗਈ ਹੈ, ਪਰ ਜੋ ਹਾਲਾਤ ਵੈਬ ਸੀਰੀਜ਼ ਦੇ ਬਣ ਗਏ ਨੇ, ਸੋਸ਼ਲ ਮੀਡੀਆ ਇਨਫਲੂਐਂਸਰ ਨੇ ਐਡਵਰਟਾਈਜ਼ਮੈਂਟ ਨੂੰ ਉਸ ਵੈਬ ਸੀਰੀਜ਼ ਦੇ ਲੈਵਲ ਤੱਕ ਲੈ ਜਾਣਾ।
ਬਿਲਕੁਲ। ਅੱਛਾ, ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰੀ ਜੋ ਕੁਝ ਕਰ ਰਹੇ ਨੇ, ਉਹ ਠੀਕ ਕਰ ਰਹੇ ਨੇ ਤੁਹਾਡੇ ਹਿਸਾਬ ਨਾਲ?
ਇਹ ਦੇਖੋ, ਕਿਸੇ ਨਾ ਕਿਸੇ ਨੂੰ ਤਾਂ ਆਵਾਜ਼ ਚੱਕਣੀ ਪਏਗੀ। ਮਤਲਬ ਇਹ ਇੱਕ ਇੱਕ ਐਂਗਲ ਹੋ ਸਕਦਾ ਵੀ ਤੁਸੀਂ ਇੱਕ ਇੱਕ ਬੰਦੇ ਨੂੰ ਸਪੈਸੀਫਿਕਲੀ ਫੜ ਕੇ ਉਹਨੂੰ ਸਮਝਾ ਲਓ, ਐਗਜ਼ਾਮਪਲ ਸੈੱਟ ਕਰ ਲਓ। ਅਸਲ 'ਚ ਐਗਜ਼ਾਮਪਲ ਸੈੱਟ ਕਰਨ ਦੀ ਤਾਂ ਇਹੀ ਲੋੜ ਆ ਨਾ ਵੀ ਜਿਹੜੇ ਬੰਦੇ ਇਸ ਫੀਲਡ ਦੇ ਵਿੱਚ ਆਉਣਗੇ ਔਰ ਇਸ ਘਟੀਆ ਤਰੀਕੇ ਨਾਲ ਪਪੂਲਰ ਹੋਣ ਦੀ ਕੋਸ਼ਿਸ਼ ਕਰਨਗੇ, ਉਹ ਸੁਸਾਇਟੀ ਚੋਂ ਆਈਸੋਲੇਟ ਕੀਤੇ ਜਾਣਗੇ, ਈਵਨ ਫੈਮਿਲੀ ਚੋਂ ਵੀ ਆਈਸੋਲੇਟ ਕੀਤੇ ਜਾਣਗੇ।
ਪੰਜਾਬ ਦੇ ਵਿੱਚ ਅਜਿਹਾ ਹੋ ਤਾਂ ਰਿਹਾ ਨਹੀਂ?
ਹੋ ਨਹੀਂ ਰਿਹਾ ਨਾ, ਕਰਨਾ ਤਾਂ ਇਹੀ ਪੈਣਾ। ਅਲਟੀਮੇਟਲੀ ਇਹ ਫਾਈਟ ਕਰਨੀ ਪੈਣੀ ਹੈ। ਇਹਨੂੰ ਇੰਨਾ ਖੁੱਲ੍ਹਾ ਨਹੀਂ ਛੱਡਿਆ ਜਾ ਸਕਦਾ ਵੀ ਜੋ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਹਦੇ ਅਕੋਰਡਿੰਗਲੀ ਆਪਣਾ ਗੰਦ ਪਾਈ ਚਲੋ ਤੇ ਜਿਹਨੇ ਦੇਖਣਾ, ਇਹ ਕੋਈ ਤਰਕ ਨਹੀਂ ਹੈ, ਜਿਹਨੇ ਦੇਖਣਾ ਦੇਖੇ, ਜਿਹਨੇ ਨਹੀਂ ਦੇਖਣਾ ਦੇਖੇ। ਹਾਂ, ਇੱਕ ਐਂਗਲ ਉਹਨਾਂ ਦਾ ਠੀਕ ਹੈ ਕਿ ਜਦੋਂ ਵੀ ਤੁਸੀਂ ਕਿਸੇ ਇਹੋ ਜਿਹੇ ਬੰਦੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹੋ, ਉਹ ਆਪਣੇ ਤੋਂ ਵੱਧ ਵਲਗਰ ਦੀ ਐਗਜ਼ਾਮਪਲ ਦੇ ਦਿੰਦਾ। ਤੁਸੀਂ ਫਿਲਮ ਦੇਖ ਲਓ ਜੀ, ਤੁਸੀਂ ਵੈਬ ਸੀਰੀਜ਼ ਦੇਖ ਲਓ ਜੀ, ਤੁਸੀਂ YouTube ਦੇਖ ਲਓ, ਤੁਸੀਂ Facebook ਦੇਖ ਲਓ, ਉਹ ਇੱਕ ਰਿਐਲਿਟੀ ਹੈਗੀ ਹੈ ਵੀ ਤੁਹਾਡਾ, ਮੈਂ ਜਿਵੇਂ ਕਿਹਾ ਵੀ ਤੁਸੀਂ ਤੁਹਾਡਾ ਮੋਬਾਈਲ ਖੁੱਲ੍ਹਦੇ ਸਾਰ, ਤੁਸੀਂ ਕਿਸੇ ਵੀ ਪਰਪਸ ਲਈ ਮੋਬਾਈਲ ਖੋਲ੍ਹਿਆ ਹੋਵੇ, ਤੁਸੀਂ ਆਪਦਾ ਸੋਸ਼ਲ ਮੀਡੀਆ ਅਕਾਊਂਟ ਦੇਖਣ ਲਈ ਹੀ ਕਿਉਂ ਨਾ ਫੋਨ ਖੋਲ੍ਹਿਆ, ਅਗਲੇ ਸੈਕਿੰਡ ਦੇ ਵਿੱਚ ਕਿਹੜੀ ਚੀਜ਼ ਤੁਹਾਡੇ ਅੱਗੇ ਪਰੋਸ ਦਿੱਤੀ ਜਾਣੀ ਆ ਉਸ ਐਪ ਵੱਲੋਂ, ਇਹ ਤੁਸੀਂ ਇਮੇਜਿਨ ਵੀ ਨਹੀਂ ਕਰ ਸਕਦੇ।
ਅੱਛਾ, ਨਾਮ ਮੈਂ ਲੈਣਾ ਚਾਹੂੰਗਾ ਦੀਪਿਕਾ ਲੂਥਰਾ, ਕਮਲ ਕੁਮਾਰੀ, ਉਸ ਤੋਂ ਬਾਅਦ ਸੁਰਲੀਨ, ਮੀਤੀ, ਇਹ ਹੈਗੀਆਂ ਨੇ ਜਿਸ ਤਰੀਕੇ ਦੇ ਨਾਲ ਪੰਜਾਬ, ਕਿਉਂਕਿ ਪੰਜਾਬ ਨਾਲ ਜੁੜੀਆਂ ਨੇ ਤੇ ਪੰਜਾਬ ਨਾਲ ਜੁੜੇ ਲੋਕ ਜਦੋਂ ਇਸ ਤਰੀਕੇ ਦੇ ਨਾਲ ਕੰਮ ਕਰਦੇ ਨੇ, ਪੰਜਾਬ ਦੇ ਨੌਜਵਾਨਾਂ ਦਾ ਖੂਨ ਵੀ ਖੌਲਦਾ ਹੈ ਕਿ ਬਈ ਇਹ ਕੀ ਸ਼ੁਰੂ ਹੋ ਗਿਆ ਪੰਜਾਬ ਦੇ ਵਿੱਚ। ਤੁਸੀਂ ਜਦੋਂ ਇਹ ਚੀਜ਼ਾਂ ਦੇਖਦੇ ਹੁੰਦੇ ਹੋ, ਮਨ ਦੇ ਵਿੱਚ ਖਿਆਲ ਕੀ ਆਉਂਦਾ ਹੈ?
ਦੇਖੋ, ਨਾਮ ਤਾਂ ਮੈਂ ਤੁਹਾਡੇ ਤੋਂ ਹੀ ਸੁਣੇ ਨੇ ਹੁਣੇ, ਮੈਂ ਵੀ ਕਹਾਂ ਵੀ ਮੈਂ ਸਪੈਸੀਫਿਕ ਕਮੈਂਟ ਨਾ ਕਰਾਂ। ਜਿਹੜੇ ਨਾਮ ਤੁਸੀਂ ਆਪਾਂ ਇੰਟਰਵਿਊ ਤੋਂ ਪਹਿਲਾਂ ਤੁਸੀਂ ਜਿੰਨਾ ਕੁ ਬਰੀਫ ਕੀਤਾ, ਕਿਉਂਕਿ ਉਹਦੇ 'ਚ ਮੈਨੂੰ ਜਿੰਨੀ ਕੁ ਸਮਝ ਆ ਰਹੀ ਹੈ ਵੀ ਇਹਦੇ ਵਿੱਚ ਵੀ ਕਈ ਤਰ੍ਹਾਂ ਦਾ ਸਿਸਟਮ ਹੁਣ ਹੈਗਾ ਵੀ ਇਹ ਉਹਨਾਂ ਨੂੰ ਲੱਗ ਰਿਹਾ ਵੀ ਅਸੀਂ ਪਿੱਛੇ ਰਹਿ ਗਏ ਹਾਂ ਸ਼ਾਇਦ। ਉਹ ਦਿੱਲੀ ਬੰਬੇ ਵਾਲੇ ਵਲਗੈਰਿਟੀ ਦੇ ਵਿੱਚ ਬਹੁਤ ਅੱਗੇ ਨੇ। ਅੱਛਾ, ਉਹ ਐਗਜ਼ਾਮਪਲਸ ਗਲਤ ਸੈੱਟ ਹੋ ਚੁੱਕੀਆਂ ਨੇ ਵੀ ਉਹ ਘਟੀਆ ਤਰੀਕੇ ਨਾਲ ਸ਼ਾਰਟ ਟਾਈਮ ਦੇ ਵਿੱਚ ਜੇ ਤੁਸੀਂ ਪਪੂਲਰ ਹੋਣਾ ਤਾਂ ਰਸਤਾ ਹੀ ਇਹੀ ਬਚਦਾ ਹਨਾ। ਜਿਹਦੇ ਕੋਲ ਹੁਣ ਟੈਲੈਂਟ ਹੈ ਨਹੀਂ ਕੋਈ ਵੀ ਦਿਖਾਉਣ ਨੂੰ ਸੋਸ਼ਲ ਮੀਡੀਆ ਦੇ ਉੱਤੇ, ਨਾ ਉਹਨੂੰ ਗਾਣਾ ਆਉਂਦਾ, ਨਾ ਉਹਨੂੰ ਨੱਚਣਾ ਆਉਂਦਾ, ਕੋਈ ਇਹੋ ਜਿਹੀ ਟੈਲੈਂਟ ਹੈ ਨਹੀਂਗਾ, ਬਟ ਹੁਣ ਉਹ ਪਪੂਲਰ ਹੋਣਾ ਚਾਹੁੰਦਾ, ਮੋਰ ਓਵਰ ਪਪੂਲਰ ਤੋਂ ਵੀ ਵੱਧ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੋਂ ਪੈਸਾ ਕਮਾਉਣਾ ਚਾਹੁੰਦਾ, ਤਾਂ ਉਹਦੇ ਕੋਲ ਮੈਨੂੰ ਲੱਗਦਾ ਹੋਰ ਕੋਈ ਰਸਤਾ ਹੀ ਨਹੀਂ ਛੱਡਿਆ ਸੋਸ਼ਲ ਮੀਡੀਆ ਨੇ। ਔਰ ਅਗਰ ਇਹ ਬੰਦੇ ਪ੍ਰਮੋਟ ਹੋ ਰਹੇ ਨੇ ਤਦੇ ਹੀ ਹੋ ਰਹੇ ਨੇ ਜੇ ਇਹਨਾਂ ਨੂੰ ਦੇਖਿਆ ਜਾ ਰਿਹਾ। ਸੋ ਅਲਟੀਮੇਟਲੀ ਅਸੀਂ ਚਾਹੇ ਇਹਨਾਂ ਦੇ ਸੋਸ਼ਲ ਮੀਡੀਆ ਅਕਾਊਂਟਸ ਤੇ ਜਾ ਕੇ ਇਹਨਾਂ ਨੂੰ ਗਾਲਾਂ ਹੀ ਕੱਢ ਰਹੇ ਹਾਂ ਜਾਂ ਅਸੀਂ ਇਹੀ ਲਿਖ ਕੇ ਸ਼ੇਅਰ ਕਰ ਰਹੇ ਹਾਂ ਵੀ ਦੇਖੋ ਜੀ ਕਿੰਨਾ ਗੰਦ ਪਾ ਰਿਹਾ, ਤੁਸੀਂ ਉਹਨਾਂ ਨੂੰ ਇਨਡਾਇਰੈਕਟਲੀ ਤਾਂ ਵੀ ਪ੍ਰਮੋਟ ਕਰ ਰਹੇ ਹੋ।
ਅੱਛਾ, ਕੁਝ
ਮਤਲਬ ਮੈਂ ਫਿਰ ਇਹ ਕਹਿਣਾ, ਮੈਨੂੰ ਨਹੀਂ ਪਤਾ ਇਹ ਪੋਸੀਬਲ ਹੈ ਕਿ ਨਹੀਂ, ਜੇ ਇਹੋ ਜਿਹੇ ਲੋਕ ਜਿਨ੍ਹਾਂ ਨੂੰ ਤੁਸੀਂ ਆਪਣੇ ਪਰਿਵਾਰ ਦੇ ਵਿੱਚ 10 ਮਿੰਟ ਵੀ ਬਿਠਾਣਾ ਸ਼ਰਮਿੰਦਗੀ ਦਾ ਕਾਰਨ ਮੰਨਦੇ ਹੋ ਔਰ ਉਹਨਾਂ ਨੂੰ ਤੁਸੀਂ ਸੋਸ਼ਲ ਮੀਡੀਆ ਦੇ ਅਕਾਊਂਟ 'ਚ ਕਿਸੇ ਵੀ ਐਂਗਲ ਨਾਲ ਦੇਖ ਰਹੇ ਹੋ, ਚਾਹੇ ਨਫ਼ਰਤ ਦੇ ਐਂਗਲ ਨਾਲ, ਚਾਹੇ ਪ੍ਰਮੋਸ਼ਨ ਦੇ ਐਂਗਲ ਨਾਲ, ਚਾਹੇ ਐਂਟਰਟੇਨਮੈਂਟ ਦੇ ਐਂਗਲ 'ਚ, ਤੁਸੀਂ ਅਲਟੀਮੇਟਲੀ ਉਹ ਸਾਰਾ ਸੈਕਸ਼ਨ ਪ੍ਰਮੋਟ ਕਰ ਰਹੇ ਹੋ।
ਨਿਹੰਗ ਸਿੰਘ ਕਈ ਉੱਠ ਗਏ ਨੇ ਮੇਰੇ ਖਿਆਲ ਨਾਲ, ਉਹ ਲਗਾਤਾਰ ਇਸ ਚੀਜ਼ ਨੂੰ ਲੈ ਕੇ ਲਗਾਤਾਰ ਕਈ ਸਵਾਲ ਚੱਕ ਰਹੇ ਨੇ। ਅੰਮ੍ਰਿਤਪਾਲ ਮਹਿਰੋਂ ਹੋਰੀ, ਮਾਨ ਸਿੰਘ ਅਕਾਲੀ ਹੋ ਗਏ ਜਾਂ ਫਿਰ ਹੋਰ ਨਿਹੰਗ ਸਿੰਘ ਨੇ, ਉਹ ਵੀ ਇੱਦਾਂ ਦੀ ਆਵਾਜ਼ਾਂ ਚੱਕ ਰਹੇ ਨੇ। ਉਹ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਤੇ ਉਦੋਂ ਤੋਂ ਤੁਸੀਂ ਕੀ ਸੋਚਦੇ ਹੋ ਕਿ ਇਸ ਚੀਜ਼ ਨਾਲ ਜਿਹੜਾ ਹੈਗਾ ਉਹ ਚੀਜ਼ਾਂ ਠੀਕ ਹੋ ਜਾਣਗੀਆਂ? ਫਿਰ ਪੰਜਾਬ ਦੇ ਵਿੱਚ ਇਹ ਮਾਹੌਲ ਤਾਂ ਨਹੀਂ ਦੂਸਰੇ ਤਰੀਕੇ ਦੇ ਨਾਲ ਕ੍ਰੀਏਟ ਹੋ ਜਾਊਗਾ?
ਮੈਨੂੰ ਇਹ ਲੱਗਦਾ ਹੁੰਦਾ ਵੀ ਉਹ ਇਦਾਂ ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਰਿਐਕਟ ਕਰਦੇ ਹੋ, ਅੰਮ੍ਰਿਤਪਾਲ ਮਹਿਰੋਂ ਦਾ ਸਟਾਈਲ ਡਿਫਰੈਂਟ ਹੈ, ਮੈਂ ਉਹਦੀਆਂ ਵੀਡੀਓਜ਼ ਦੇਖੀਆਂ ਵੀ ਉਹ ਮਿਲ ਕੇ ਗੱਲ ਕਰਦਾ, ਨਾ ਕਿ ਸੋਸ਼ਲ ਮੀਡੀਆ ਤੇ ਰਿਐਕਟ ਕਰਦਾ। ਬਟ ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਰਿਐਕਸ਼ਨ ਰਿਐਕਸ਼ਨ ਖੇਡਦੇ ਹੋ ਤਾਂ ਅਲਟੀਮੇਟਲੀ ਤੁਹਾਨੂੰ ਫਿਰ ਮੈਂ ਉਹੀ ਗੱਲ ਕਹਿ ਰਿਹਾ ਵੀ ਇਹਦੇ ਨਾਲ ਬੰਦਾ ਆਈਸੋਲੇਟ ਹੋਣ ਦੀ ਬਜਾਏ ਉਲਟਾ ਪ੍ਰਮੋਟ ਹੁੰਦਾ। ਅੱਜ ਉਹ ਜੇ ਮੰਨ ਲਓ ਕੋਈ ਸੋਸ਼ਲ ਮੀਡੀਆ ਇਨਫਲੂਐਂਸਰ ਉਹ ਰਿਐਕਟ ਕਰ ਰਿਹਾ ਸੋਸ਼ਲ ਮੀਡੀਆ ਤੇ, ਉਹਦੇ ਅਗੇਂਸਟ ਬੋਲ ਰਿਹਾ, ਫਿਰ ਉਹ ਅੱਗੋਂ ਰਿਐਕਟ ਕਰੇਗਾ ਬੰਦਾ ਜਿਹੜਾ ਵਲਗੈਰਿਟੀ ਫੈਲਾ ਰਿਹਾ, ਫਿਰ ਤੁਸੀਂ ਉਹਦਾ ਇੰਟਰਵਿਊ ਫੇਰ ਲੈਣ ਜਾਓਗੇ। ਅਲਟੀਮੇਟਲੀ ਤਾਂ ਉਹਨਾਂ ਨੂੰ ਵੈਲੀਡੇਸ਼ਨ ਮਿਲ ਰਹੀ ਹੈ ਸੋਸ਼ਲ ਮੀਡੀਆ ਤੇ, ਔਰ ਉਹ ਬੰਦੇ ਨੂੰ ਵੀ ਦਿਸ ਰਿਹਾ ਜਿਹੜਾ ਦੇਖਣਾ ਵੀ ਨਹੀਂ ਚਾਹੁੰਦਾ ਦੋਵਾਂ ਨੂੰ। ਸੋ ਇਹ ਮੈਂ ਫੇਰ ਇਹ ਕਹਿ ਰਿਹਾ ਵੀ ਇਹਨਾਂ ਨੂੰ ਆਈਸੋਲੇਟ ਕਰਨਾ, ਖੂੰਜੇ ਲਾਣਾ, ਸੁਸਾਇਟੀ ਤੋਂ ਸੋਸ਼ਲ ਮੀਡੀਆ ਤੱਕ ਦੋਵਾਂ ਦਾ ਤਰੀਕਾ ਇੱਕ ਹੀ ਹੈ ਵੀ ਇਹਨਾਂ ਨੂੰ ਆਪਣੇ ਕੀਤੇ ਹੋਏ ਕੰਮਾਂ ਤੇ ਜਦ ਤੱਕ ਸ਼ਰਮਿੰਦਗੀ ਮਹਿਸੂਸ ਨਹੀਂ ਹੁੰਦੀ। ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਸਟਾਈਲ ਕਾਫੀ ਹੱਦ ਤੱਕ ਠੀਕ ਮੰਨਦਾ, ਉਹਦਾ ਵਰਕਿੰਗ ਸਟਾਈਲ ਇਸ ਮਾਮਲੇ ਦੇ ਉੱਤੇ, ਪਰ ਬਾਕੀ ਜਿਹੜਾ ਕੰਮ ਆ ਵੀ ਸਿਰਫ ਸੋਸ਼ਲ ਮੀਡੀਆ ਤੇ ਅਗਲੇ ਦੀ ਬੇਇੱਜ਼ਤੀ ਕਰ ਦੇਣੀ, ਫਿਰ ਉਹ ਉਹਨਾਂ ਨੂੰ ਜਵਾਬ ਦਿੰਦੇ ਨੇ, ਫਿਰ ਅੱਛਾ ਉਹ ਜਵਾਬ ਦਿੰਦਿਆਂ ਦਿੰਦਿਆਂ ਮਾਵਾਂ ਭੈਣਾਂ ਦੀਆਂ ਗਾਲਾਂ ਤੱਕ ਉਹ ਗੰਦ ਵੀ ਬੋਲ ਜਾਂਦੇ ਨੇ ਜਿਹੜਾ ਮਤਲਬ ਸੋਸ਼ਲ ਮੀਡੀਆ ਤੇ ਕਦੀ ਹੋਣਾ ਹੀ ਨਹੀਂ ਚਾਹੀਦਾ। ਸੋ ਇਹ ਅਲਟੀਮੇਟਲੀ ਇਹਨਾਂ ਨੂੰ ਲੀਗਲ ਐਂਗਲ ਤੋਂ ਰਿਸਟ੍ਰਿਕਟ ਕਰਨ ਦੀ ਲੋੜ ਹੈ, ਅਵੇਅਰਨੈਸ ਦੇ ਐਂਗਲ ਤੋਂ ਤੇ ਆਈਸੋਲੇਸ਼ਨ, ਇਹਦੇ ਤਿੰਨ ਹੀ ਹੱਲ ਨੇ, ਤਿੰਨੇ ਪਾਰਟੀ ਜਿਹੜੇ ਆ ਉਹ ਕਰਨੇ ਪੈਣਗੇ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਵੀ ਅੰਮ੍ਰਿਤਪਾਲ ਮਹਿਰੋਂ ਹੋਰਾਂ ਦਾ ਕੰਮ ਠੀਕ ਹੈਗਾ ਹੈ, ਉਹ ਮਿਲ ਕੇ ਕਰਦੇ ਨੇ। ਤੁਹਾਨੂੰ ਲੱਗਦਾ ਉਹਨਾਂ ਨੂੰ ਵੀ ਵੀਡੀਓ ਫਿਰ ਬਣਾਉਣੀਆਂ ਹੀ ਨਹੀਂ ਚਾਹੀਦੀਆਂ, ਜਿਸ ਤਰੀਕੇ ਦੇ ਨਾਲ ਹੁਣ ਵੀਡੀਓ ਵਾਇਰਲ ਹੋ ਰਹੀ ਹੈ, ਕੁੜੀ ਵੀ ਜਵਾਬ ਦੇ ਰਹੀ ਹੈ ਕਿ ਵੀ ਮੇਰੀ ਬੇਇੱਜ਼ਤੀ ਕੀਤੀ ਤੇ ਉੱਤੋਂ ਹੁਣ ਉਹ ਚੀਜ਼ਾਂ ਵਾਇਰਲ ਵੀ ਕਰ ਰਹੇ ਨੇ?
ਮੈਂ ਫਿਰ ਇਹ ਕਹਿ ਰਿਹਾ ਵੀ ਉਹਨੂੰ ਸ਼ਰਮਿੰਦਗੀ ਕਿਵੇਂ ਮਹਿਸੂਸ ਹੋਊਗੀ? ਹੋ ਸਕਦਾ ਆਪਾਂ ਨੂੰ ਨਹੀਂ ਪਤਾ, ਬਟ ਜਿਵੇਂ ਉਹਨਾਂ ਨੇ ਪਹਿਲਾਂ ਕਿਹਾ ਵੀ ਅਸੀਂ ਫੋਨ ਤੇ ਵੀ ਇਹ ਚੀਜ਼ਾਂ ਕਨਵੇ ਕੀਤੀਆਂ ਪਹਿਲਾਂ, ਮੀਟਿੰਗਸ ਤੋਂ ਪਹਿਲਾਂ ਫੋਨ ਤੇ ਕਨਵੇ ਕੀਤੀਆਂ ਗਈਆਂ ਵੀ ਤੁਸੀਂ ਇਹ ਕੰਮ ਨਾ ਕਰੋ, ਔਰ ਬੜੇ ਰਿਸਪੈਕਟਫੁਲ ਤਰੀਕੇ ਨਾਲ, ਬਿਨਾਂ ਕੋਈ ਗਲਤ ਲਫ਼ਜ਼ ਵਰਤਿਆਂ, ਬੰਦੇ ਨੂੰ ਹਿਊਮਿਲੇਟ ਕੀਤੇ ਬਗੈਰ ਕਨਵੇ ਕੀਤਾ ਗਿਆ। ਜਦੋਂ ਹੁਣ ਕੋਈ ਇੱਕ ਦੋ ਵਾਰੀ ਨਹੀਂ ਹਟ ਰਿਹਾ ਤਾਂ ਤੁਹਾਨੂੰ ਦੇਖੋ, ਸਾਰਿਆਂ ਨੂੰ ਤਾਂ ਤੁਸੀਂ ਸਾਂਭ ਨਹੀਂ ਸਕਦੇ। ਅਗਰ ਤੁਸੀਂ 20 ਬੰਦਿਆਂ ਨੂੰ ਮੱਤ ਦੇਣੀ ਆ ਤੇ ਉਹ ਇੱਕ ਪੰਜਾਬੀ ਦੀ ਕਹਾਵਤ ਆ ਵੀ ਇੱਕ ਕਾਂ ਮਾਰ ਕੇ ਟੰਗ ਦਿਓ, ਤਾਂ ਤੁਸੀਂ ਰੈਂਡਮਲੀ ਫਿਰ ਕਿਸੇ ਇੱਕ ਨੂੰ ਹੀ ਕਾਂ ਮਾਰ ਕੇ ਟੰਗੋਗੇ, ਫਿਰ ਤੁਸੀਂ ਉਹਨੂੰ ਇਹ ਨਹੀਂ ਕਹਿ ਸਕਦੇ ਬਾਕੀ 19 ਛੱਡ ਕਿਉਂ ਰਹੇ ਆ। ਬਾਕੀ 19 ਨੂੰ ਤੁਸੀਂ ਸਿੰਬੋਲਿਕ ਮੈਸੇਜ ਦੇ ਰਹੇ ਹੁੰਦੇ ਆ ਵੀ ਭਾਈ ਨਹੀਂ, ਇਹਦੇ ਵਰਗਾ ਕੰਮ ਕਰਾਂਗੇ। ਇਦਾਂ ਹੀ ਕਰਦੀ ਹੈ ਨਾ ਸੁਸਾਇਟੀ, ਐਵੇਂ ਰਿਐਕਟ ਕਰਦੀ ਹੈ। ਜਦੋਂ ਕੋਈ ਵੀ ਕੇਸ ਹੁੰਦਾ, ਚਾਹੇ ਤੁਸੀਂ ਦੇਖੋ ਵੀ ਅਲਟੀਮੇਟਲੀ ਨਾ ਤਾਂ ਇੱਥੇ ਰੇਪ ਬੰਦ ਹੋਏ ਨੇ, ਨਾ ਚੋਰੀਆਂ ਚਕਾਰੀਆਂ ਬੰਦ ਹੋਈਆਂ, ਨਾ ਲੁੱਟਾਂ ਖੋਹਾਂ ਬੰਦ ਹੋਈਆਂ, ਨਾ ਕੁੱਟਮਾਰ ਜਾਂ ਪੁਲਿਸ ਦਾ ਟੌਰਚਰ ਨਹੀਂ ਬੰਦ ਹੋਇਆ, ਪਰ ਸੁਸਾਇਟੀ ਕਈ ਵਾਰੀ ਇੱਕ ਕੇਸ ਨੂੰ ਐਗਜ਼ਾਮਪਲ ਸੈੱਟ ਕਰਦੀ ਹੁੰਦੀ, ਜਿਵੇਂ ਕਰਨਲ ਵਾਲਾ ਕੇਸ ਹੋ ਗਿਆ, ਨਿਰਭਇਆ ਦਾ ਕੇਸ ਹੋ ਗਿਆ ਰੇਪ ਵਿਕਟਮ ਦੇ ਤੌਰ ਤੇ ਨਾ, ਸੁਸਾਇਟੀ ਅਵੇਅਰਨੈਸ ਦੇ ਲਈ ਇੱਕ ਕੇਸ ਨੂੰ ਐਗਜ਼ਾਮਪਲ ਬਣਾ ਕੇ ਸੈੱਟ ਕਰਦੀ ਹੁੰਦੀ ਹੈ ਵੀ ਸਾਰਾ ਸੁਸਾਇਟੀ ਜਿਹੜੀ ਇੱਧਰ ਖੜੀ ਹੈ। ਔਰ ਇਹ ਜਿਹੜਾ ਜਲੂਸ ਕੱਢਿਆ ਜਾ ਰਿਹਾ, ਮੈਂ ਇਹ ਕਹਿ ਰਿਹਾ ਵੀ ਅੱਜ ਜੇ ਕੋਈ ਪੰਜਾਬ ਦਾ ਕਲਚਰ ਬਾਰੇ ਦੇਖੋ, ਜਦੋਂ ਤੁਹਾਡੀਆਂ ਧੁੰਮਾਂ ਪੈਂਦੀਆਂ ਨੇ ਨਾ ਐਜ਼ ਪੰਜਾਬੀ ਦੁਨੀਆ 'ਚ ਕਿਤੇ ਵੀ, ਤਾਂ ਮੈਨੂੰ ਇਹ ਆ ਵੀ ਜੇ ਅੱਜ 150 ਤੋਂ ਵੱਧ ਦੇਸ਼ਾਂ 'ਚ ਤੁਸੀਂ ਐਗਜ਼ਿਸਟ ਕਰਦੇ ਹੋ ਔਰ ਉੱਥੇ ਤੁਹਾਡੇ ਬੰਦੇ ਜਾ ਕੇ ਇਹੋ ਜਿਹੇ ਕਾਰਜ ਕਰਦੇ ਨੇ ਜਿਹਦੇ ਨਾਲ ਉੱਥੋਂ ਦੀ ਸੁਸਾਇਟੀ ਮਾਣ ਮਹਿਸੂਸ ਕਰਦੀ ਹੈ। ਆ ਸਪੇਨ ਦੇ ਵਿੱਚ ਫਲੱਡ ਆਏ, ਉਹ ਪੰਜਾਬੀਆਂ ਨੇ ਉੱਥੇ ਇੰਨੀ ਹੈਲਪ ਕੀਤੀ, ਸਪੈਨਿਸ਼ ਲੋਕਾਂ ਨੇ ਸਰਚ ਕੀਤਾ ਵੀ ਇਹ ਕੌਣ ਨੇ ਲੋਕ, ਤੁਹਾਡੀ ਹਿਸਟਰੀ ਬੈਕਗ੍ਰਾਉਂਡ ਚੈੱਕ ਕਰਨਾ ਸ਼ੁਰੂ ਕਰਨਗੇ ਨਾ ਜਦੋਂ, ਤਾਂ ਹਿਸਟਰੀ ਤੋਂ ਮੋਰ ਓਵਰ ਜਦੋਂ ਮੈਨੂੰ ਇਹ ਲੱਗਦਾ ਵੀ ਤੁਹਾਡੇ ਗਿਣਤੀ ਦੇ ਬੰਦੇ ਨੇ ਜਿਹੜਾ ਤੁਹਾਡਾ ਦੁਨੀਆ ਭਰ 'ਚ ਮਾਣ ਵਧਾ ਰਹੇ ਨੇ ਅਲੱਗ-ਅਲੱਗ ਦੇਸ਼ਾਂ 'ਚ, ਜਿੱਥੇ ਉਹ 10-10, 20-20, 100-100 ਨੇ, ਜਦੋਂ ਉਹ ਸੁਸਾਇਟੀ ਪੰਜਾਬ ਨੂੰ ਸੋਸ਼ਲ ਮੀਡੀਆ ਤੇ ਲੱਭੇਗੀ ਤਾਂ ਉਹ ਦੇਖੇਗੀ ਵੀ ਇਹ ਤਾਂ ਵੈਸਟ ਨਾਲੋਂ ਵੀ ਥੱਲੇ ਗਰਕ ਚੁੱਕੇ ਨੇ। ਇਹ ਲਾਂਭਾ ਹੈ ਅਸਲ ਦੇ ਵਿੱਚ ਵੀ ਜਦੋਂ ਤੁਹਾਨੂੰ ਸਾਰਾ ਅੱਜ ਫਾਈਵ ਆਈਜ਼ ਕੰਟਰੀਜ਼ ਪੰਜਾਬ ਲਈ ਹਮਦਰਦੀ, ਪੰਜਾਬੀਆਂ ਲਈ ਹਮਦਰਦੀ ਦੀ ਆਵਾਜ਼ ਚੱਕ ਰਹੀਆਂ ਨੇ, ਜੇ ਉੱਥੋਂ ਦੇ ਜਦੋਂ ਅਮਰੀਕਾ ਵਰਗੇ ਏਡੇ ਵੱਡੇ ਕੰਟਰੀਜ਼ ਦੇ ਜਿਹੜੇ ਰਿਪਰੈਜ਼ੈਂਟੇਟਿਵ ਨੇ ਉਹ ਤੁਹਾਡੇ ਹੱਕ ਦੀ ਗੱਲ ਕਰਦੇ ਹੋਣਗੇ ਸਿੱਖਾਂ ਬਾਰੇ ਜਾਂ ਪੰਜਾਬੀਆਂ ਬਾਰੇ, ਜਦੋਂ ਉੱਥੋਂ ਦੇ ਲੋਕ ਦੇਖਣਗੇ ਵੀ ਯਾਰ ਸਾਡੇ ਦੇਸ਼ ਦਾ ਪ੍ਰੈਜ਼ੀਡੈਂਟ ਕਿਸੇ ਹਜ਼ਾਰਾਂ ਕਿਲੋਮੀਟਰ ਦੂਰ ਦੀ ਕਿਸੇ ਬਸ ਰਹੀ ਕਮਿਊਨਿਟੀ ਦੇ ਹੱਕ ਦੀ ਗੱਲ ਕਰ ਰਿਹਾ ਵੀ ਉੱਥੇ ਉਹਨਾਂ ਨਾਲ ਜ਼ੁਲਮ ਹੋ ਰਿਹਾ, ਤੇ ਜੇ ਉਹ ਤੁਹਾਨੂੰ ਸਰਚ ਕਰਨਾ ਚਾਹਣ ਸੋਸ਼ਲ ਮੀਡੀਆ ਤੇ ਤਾਂ ਤੁਹਾਨੂੰ ਕਿਹੜੇ ਰੂਪ 'ਚ ਦੇਖਣਗੇ? ਉਹ ਤਾਂ ਲਾਹਨਤਾਂ ਮਾਰਨਗੇ ਵੀ ਇਹਨਾਂ ਦੇ ਹੱਕ ਦੀ ਗੱਲ ਕਰਨ ਦੀ ਲੋੜ ਕੀ ਹੈ, ਇਹ ਤਾਂ ਕਲਚਰ ਦੇ ਮਾਮਲੇ 'ਚ ਸਾਡੇ ਤੋਂ ਵੀ ਇਹਨਾਂ ਦਾ ਬੇੜਾ ਗਰਕ ਹੋਇਆ ਹੋਇਆ।
ਬਸ ਮੇਰਾ ਆਖਰੀ ਸਵਾਲ ਹੈਗਾ ਹੈ, ਨਿਹੰਗ ਸਿੰਘ ਜੋ ਕਰ ਰਹੇ ਨੇ ਪੂਰੇ ਪੰਜਾਬ ਦੇ ਜਿਸ ਤਰੀਕੇ ਦੇ ਨਾਲ ਹੁਣ ਲਗਾਤਾਰ ਹੋ ਰਿਹਾ, ਠੀਕ ਕਰ ਰਹੇ ਨੇ?
ਇਹ ਮੈਂ ਸਾਰਿਆਂ ਨੂੰ ਇੱਕੋ ਰੱਸੇ ਤਾਂ ਨਹੀਂ ਬੰਨ੍ਹਦਾ। ਦੇਖੋ, ਸਪੈਸੀਫਿਕ ਘਟਨਾ ਤੇ ਸਪੈਸੀਫਿਕ ਬੰਦਾ ਡਿਸਕਸ ਕੀਤਾ ਜਾ ਸਕਦਾ।
ਨਿਹੰਗ ਸਿੰਘਾਂ ਦੇ ਨਾਂ ਦੇ ਉੱਤੇ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਜਿਹੜੀਆਂ ਨਸਲੀ ਹਿੰਸਾ ਵਧਾਉਣ ਵਾਲੀਆਂ, ਜਿਨ੍ਹਾਂ ਦਾ ਅਸੀਂ ਸਮਰਥਨ ਨਹੀਂ ਕਰ ਸਕਦੇ, ਹਨਾ। ਮਤਲਬ ਅਸੀਂ ਰੈਂਡਮਲੀ ਜਦੋਂ ਇੰਨੀ ਹੇਟ ਸਪੀਚ ਕਰ ਜਾਂਦੇ ਆ ਔਰ ਇਹੋ ਜਿਹੇ ਤਰੀਕੇ ਅਪਣਾ ਜਾਂਦੇ ਆ ਜਿਹੜੇ ਐਂ ਲੱਗ ਰਿਹਾ ਹੁੰਦਾ ਵੀ ਇਹਦੇ ਪਿੱਛੇ ਵੀ ਪਪੂਲੈਰਿਟੀ ਕੋਈ ਲੱਭ ਰਿਹਾ, ਅਨਨੈਸੈਸਰੀ ਐਕਸ਼ਨ ਵੀ ਹੁੰਦੇ ਨੇ ਬਹੁਤ ਸਾਰੇ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ ਬਹੁਤ ਜ਼ਿਆਦਾ, ਜਿਹਦੇ ਵਿੱਚ ਇੱਕ ਨਿਹੰਗ ਸਿੰਘ ਪ੍ਰਵਾਸੀ ਨੂੰ ਕੁੱਟ ਰਿਹਾ ਹੈਗਾ ਹੈ। ਹਾਲਾਂਕਿ ਉਹਨੇ ਸ਼ਬਦ ਕਹੇ ਕਿ ਵੀ ਲੜਕੀ ਨੂੰ ਉਹਨੇ ਚਪੇੜ ਮਾਰੀ ਹੈਗੀ, ਜਿਸ ਕਾਰਨ ਇਸ ਨੂੰ ਕੁੱਟਿਆ ਜਾ ਰਿਹਾ ਹੈ, ਪਰ ਜਿਸ ਤਰੀਕੇ ਦੇ ਨਾਲ ਉਹਨੇ ਸ਼ਬਦ ਵਰਤੇ ਹੈਗੇ ਨੇ, ਉਹ ਠੀਕ ਹੈ?
ਮੈਂ ਦੇਖੀ, ਮੈਂ ਇਹ ਕਹਿੰਦਾ ਵੀ ਜੇ ਜਦੋਂ ਅਸੀਂ ਇਹ ਕਹਿੰਦੇ ਆ ਵੀ ਕਿਸੇ ਪੰਜਾਬ ਦੀ ਕਿਸੇ ਲੜਕੀ ਤੇ ਜਾਂ ਕਿਸੇ ਵੀ ਲੜਕੀ ਦੇ ਉੱਤੇ ਫਿਜ਼ੀਕਲੀ ਕੋਈ ਐਕਸਪਲੋਇਟ ਕਰਦਾ ਜਾਂ ਵਾਇਲੈਂਸ ਕਰਦਾ ਉਹਦੇ ਉੱਤੇ, ਜੇ ਤਾਂ ਉਹ ਪ੍ਰਵਾਸੀ ਹੈ ਫਿਰ ਉਹਨੂੰ ਕੁੱਟ ਦੇਣਾ ਚਾਹੀਦਾ ਪਬਲਿਕਲੀ ਸੋਸ਼ਲ ਮੀਡੀਆ ਤੇ, ਤੇ ਜੇ ਉਹ ਪੰਜਾਬੀ ਹੈ ਫਿਰ ਉਹਨੂੰ ਛੱਡ ਦੇਣਾ ਚਾਹੀਦਾ, ਫਿਰ ਉਹਦਾ ਕ੍ਰਾਈਮ ਘਟ ਜਾਏਗਾ। ਜਾਂ ਇਹਦੇ ਬਿਲਕੁਲ ਆਪੋਜ਼ਿਟ ਕੁੜੀ ਪ੍ਰਵਾਸੀ ਹੋਵੇ, ਜ਼ੁਲਮ ਕਰਨ ਵਾਲਾ ਉਹਦੇ ਤੇ ਧੱਕਾ ਕਰਨ ਵਾਲਾ, ਹੱਥ ਚੱਕਣ ਵਾਲਾ ਪੰਜਾਬੀ ਹੋਵੇ, ਫਿਰ ਕੀ ਉਹਦੇ ਲਈ ਕੋਈ ਅਲੱਗ ਸਲੂਕ ਹੋਣਾ ਚਾਹੀਦਾ? ਇਹਦਾ ਮਤਲਬ ਅਸੀਂ ਗੱਲ ਕਨਵੇ ਕਿਵੇਂ ਕਰਨੀ ਸੁਸਾਇਟੀ ਦੀ, ਸਾਨੂੰ ਸਮਝ ਹੀ ਨਹੀਂ ਆ ਰਹੀ। ਜੇ ਪੰਜਾਬ ਦੀ ਕੁੜੀ ਆ ਤੇ ਅਸੀਂ ਕਹਿੰਦੇ ਭਈਆ ਕੁੱਟ ਦਿਓ, ਹਨਾ, ਤੇ ਜੇ ਕੁੜੀ ਪ੍ਰਵਾਸੀ ਹੋਵੇ, ਇੱਥੇ ਹਜ਼ਾਰਾਂ ਬੱਚੀਆਂ ਨੇ ਜਿਨ੍ਹਾਂ ਨੇ ਪ੍ਰਵਾਸੀ ਹੁੰਦੇ ਜਨਮ ਹੀ ਇੱਥੇ ਲਿਆ, ਹਨਾ, ਤੇ ਜੇ ਕੋਈ ਪੰਜਾਬੀ ਜਾਂ ਕੋਈ ਜੱਟ ਜਾਂ ਕੋਈ ਕਿਸੇ ਵੀ ਕਮਿਊਨਿਟੀ ਦਾ ਕੋਈ ਪੱਗ ਵਾਲਾ ਬੰਦਾ ਹੀ ਮੈਂ ਕਹਿੰਦਾ ਉਹਦੇ ਤੇ ਕੋਈ ਗਲਤ ਹਰਕਤ ਕਰਦਾ, ਫਿਰ ਉਹਦੇ ਨਾਲ ਸੇਮ ਸਲੂਕ ਹੋਏਗਾ? ਅਸੀਂ ਕੀ ਪ੍ਰੈਕਟਿਸ ਸੈੱਟ ਕਰ ਰਹੇ ਹਾਂ, ਕੀ ਉਹਦਾ ਸਿਸਟਮ ਕੀ ਬਣਾ ਰਹੇ ਹਾਂ, ਉਹ ਦੇਖਣਾ ਪੈਣਾ। ਉਹਦਾ ਅਸਲ 'ਚ ਮੈਸੇਜ ਕੀ ਕਨਵੇ ਹੋਣਾ ਉਹਦੇ 'ਚ। ਜੇ ਤਾਂ ਤੁਹਾਡਾ ਕੰਸਰਨ ਇਹ ਸ਼ੇ ਹੋ ਰਿਹਾ ਵੀ ਕੁੜੀ ਨਾਲ ਧੱਕਾ ਹੋਇਆ ਸੀ, ਇਹਦੀ ਜਗ੍ਹਾ ਤੇ ਕੋਈ ਵੀ ਹੁੰਦਾ ਉਹਦੇ ਨਾਲ ਇਹੀ ਹੋਣਾ ਚਾਹੀਦਾ ਸੀ, ਫਿਰ ਤੁਸੀਂ ਠੀਕ ਹੋ। ਤੇ ਜੇ ਤੁਹਾਡਾ ਮੈਸੇਜ ਉਲਟਾ ਇਹ ਕਨਵੇ ਹੋ ਰਿਹਾ ਵੀ ਹੋਰ ਕੋਈ ਕਰਦਾ ਕੋਈ ਗੱਲ ਨਹੀਂ, ਭਈਏ ਨੇ ਕੀਤਾ ਇਸ ਕਰਕੇ ਤੇ ਪਬਲਿਕਲੀ ਜੁੱਤੀਆਂ ਮਾਰਨੀਆਂ ਚਾਹੀਦੀਆਂ, ਉਹਨਾਂ ਨੂੰ ਵੀਡੀਓ ਵੀ ਵਾਇਰਲ ਕਰਨੀ ਚਾਹੀਦੀ ਹੈ, ਫਿਰ ਮੈਨੂੰ ਲੱਗਦਾ ਇਹਦੇ ਤੇ ਰੀਥਿੰਕ ਕਰਨ ਦੀ ਲੋੜ ਹੈ। ਔਰ ਘੱਟੋ ਘੱਟ ਜਦੋਂ ਤੱਕ ਕਿਸੇ ਘਟਨਾ ਦੇ ਦੋਨੋਂ ਪੱਖ ਸੁਸਾਇਟੀ ਨੇ ਦੇਖੇ ਹੀ ਨਹੀਂ, ਤਾਂ ਇੱਕ ਪੱਖ ਨੂੰ ਜਸਟੀਫਾਈ ਕਰਨ ਲਈ ਸਿਰਫ ਅਸੀਂ ਇੰਨਾ ਹੀ ਕਹਿ ਦਈਏ ਵੀ ਯਾਰ ਭਈਆ ਹੀ ਤਾਂ ਕੁੱਟ ਦਿੱਤਾ, ਮੈਨੂੰ ਨਹੀਂ ਪਤਾ ਉਹਦਾ ਦੂਜਾ ਐਂਗਲ ਕੀ ਹੈ। ਹੋ ਸਕਦਾ ਉਹਦੇ ਵਿੱਚ ਕੋਈ ਦੋਵਾਂ ਦੀ ਗੱਲ ਅੱਧੀ ਅੱਧੀ ਸੱਚੀ ਵੀ ਹੋ ਸਕਦੀ ਹੈ, ਕੁੜੀ ਦੀ 100% ਸੱਚ ਵੀ ਹੋ ਸਕਦੀ ਹੈ। ਤੇ ਫਿਰ ਉਹ ਜੇ 100% ਸੱਚ ਹੈ ਤੇ ਫਿਰ ਉਹਦੀ ਜਗ੍ਹਾ ਤੇ ਕੋਈ ਵੀ ਹੁੰਦਾ, ਉਹਦੇ ਨਾਲ ਇਹ ਇੱਕ ਕਨਵੇ ਕਰਨ ਦੀ ਲੋੜ ਸੀ ਵੀ ਯਾਰ ਇਹਨੇ ਗਲਤ ਹਰਕਤ ਕੀਤੀ ਸੀ, ਇਹਦੇ ਜੁੱਤੀ ਫੇਰ ਰਹੇ ਹਾਂ, ਨਾ ਕਿ ਇਸ ਕਰਕੇ ਵੀ ਇਹ ਭਈਆ ਇਸ ਕਰਕੇ ਇਹਦੇ ਤੇ ਜ਼ਿਆਦਾ ਗੁੱਸਾ ਵੀ ਨਹੀਂ ਹੋਣਾ ਚਾਹੀਦਾ ਵੀ ਭਈਆ ਇਸ ਕਰਕੇ ਕੁੱਟ ਰਹੇ ਆ। ਸੋ ਉਹ ਸ਼ਬਦਾਂ ਦਾ ਧਿਆਨ ਰੱਖੀਏ। ਇਹ ਸੋਸ਼ਲ ਮੀਡੀਆ ਦੀਆਂ ਵੀਡੀਓਜ਼ ਔਨ ਰਿਕਾਰਡ ਰਹਿ ਜਾਂਦੀਆਂ ਹੁੰਦੀਆਂ। ਇਹ ਕਦੋਂ ਇਸ ਤਰੀਕੇ ਨਾਲ ਕਨਵੇ ਕੀਤੇ ਹੋਏ ਲਫ਼ਜ਼ ਕਿਹੜੀ ਸਟੇਟ ਦੇ ਵਿੱਚ ਬੈਠੇ ਹੋਏ ਕਿਸੇ ਸਿੱਖ ਲਈ, ਪੰਜਾਬੀ ਲਈ ਖਤਰਾ ਬਣ ਜਾਣੇ ਨੇ, ਇਹਨਾਂ ਚੀਜ਼ਾਂ ਦਾ ਧਿਆਨ ਰੱਖਣ ਦੀ ਲੋੜ।